ਸੋ ਅੱਜ ਕਲਰ ਬੈਸਟ ਹੋਣਗੇ, ਸਰਦਾਰੀ ਸੂਟ ਇਹਨਾਂ ਨੂੰ ਕਿਹਾ ਜਾਊਗਾ, ਕਿਉਂਕਿ ਇਹ ਸਰਦਾਰੀ ਸੂਟਾਂ ਦੀ ਲੁੱਕ ਦੇ ਵਿੱਚ ਹੋਣਗੇ। ਜਿਵੇਂ ਕਿ ਫੈਬਰਿਕ ਵੀ ਬੈਸਟ ਹੋਊਗਾ, ਜਾਰਜਟ ਪਿਓਰ ਹੋ ਗਿਆ ਔਰ ਜਿਸ ਤਰ੍ਹਾਂ ਕਿ ਪਸ਼ਮੀਨਾ ਹੋ ਗਿਆ। ਇਹਨਾਂ ਦੇ ਵਿੱਚ ਜਿਹੜੀ ਵਰਕ ਦੀ ਫਿਨਿਸ਼ਿੰਗ ਕੀਤੀ ਜਾਂਦੀ, ਬਹੁਤ ਹੀ ਜ਼ਿਆਦਾ ਯੂਨੀਕ ਜੀ ਔਰ ਬਹੁਤ ਹੀ ਬਰੀਕੀ ਦੇ ਵਿੱਚ ਕੀਤੀ ਜਾਂਦੀ ਹੈ। ਜਿਹੜੀਆਂ ਵਿੱਚ ਲੈਸਾਂ ਅਟੈਚ ਕੀਤੀਆਂ ਜਾਂਦੀਆਂ, ਬਿਲਕੁਲ ਇੰਨੀਆਂ ਜ਼ਿਆਦਾ ਸਫਾਈ ਦੇ ਨਾਲ ਕਿ ਤੁਸੀਂ ਖੁਦ ਵੀ ਸਟਿਚਿੰਗ ਦੇ ਨਾਲ ਇੱਦਾਂ ਦੀਆਂ ਲੇਸਸ ਨਹੀਂ ਲਗਾ ਸਕਦੇ। ਸੋ ਇਹਨਾਂ ਨੂੰ ਤੁਸੀਂ ਸਰਦਾਰੀ ਸੂਟ ਕਹਿ ਸਕਦੇ ਹੋ। ਬਿਲਕੁਲ ਸੋਹਣੇ, ਸੋਬਰ ਤੇ ਕਲਰ ਬਹੁਤ ਪਿਆਰੇ ਨੇ, ਜਿਹੜੇ ਕਿ ਅੱਜ ਕੱਲ੍ਹ ਕਲਰਸ ਦੀ ਡਿਮਾਂਡ ਹੋ ਰਹੀ। ਜਿਵੇਂ ਕਿ ਕਰੇਪ ਦੇ ਸੂਟ ਨੇ, ਪ੍ਰਿੰਟ ਤਾਂ ਤੁਸੀਂ ਹਮੇਸ਼ਾ ਦੇਖੇ ਹੋਣੇ ਕਰੇਪ ਦੇ, ਇਹਨਾਂ ਦੇ ਉੱਪਰ ਆਪਾਂ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਘੇਰੇ ਦਾ ਕੋਈ ਇਸ਼ੂ ਨਹੀਂ, ਲੈਂਥ ਦਾ ਕੋਈ ਇਸ਼ੂ ਨਹੀਂ। ਔਰ ਦੁਪੱਟੇ ਸਪੈਸ਼ਲ, ਇਹਨਾਂ ਦੇ ਦੁਪੱਟੇ ਜਿਹੜੇ ਰੈਡੀ ਕੀਤੇ ਨੇ ਪ੍ਰਿੰਟਿੰਗ ਦੇ ਵਿੱਚ ਔਰ ਵਿਦ ਲੇਸ ਦੇ ਨਾਲ, ਬਹੁਤ ਜ਼ਿਆਦਾ ਸੋਹਣੇ। ਕਾਟਨ ਲਿਲਨ ਦੇ ਸੂਟ ਨੇ, ਨਾਲ ਚਿਕਨਕਾਰੀ ਵਾਲੇ ਪਲਾਜ਼ੋ ਵੀ ਆ ਚੁੱਕੇ ਨੇ। ਤੁਸੀਂ ਆਰਡਰ 'ਤੇ ਸੂਟ ਵੀ ਤਿਆਰ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ, ਚਾਹੇ ਤੁਸੀਂ ਸਾਡਾ ਕੋਈ ਡਿਜ਼ਾਈਨ ਲੈ ਸਕਦੇ ਹੋ ਜਾਂ ਤੁਸੀਂ ਇਹਨਾਂ ਦੇ ਵਿੱਚ ਆਪਣਾ ਕੋਈ ਡਿਜ਼ਾਈਨ ਸਾਨੂੰ WhatsApp 'ਤੇ ਭੇਜ ਕੇ ਆਪਣੇ ਕਲਰ ਅਤੇ ਆਪਣੇ ਸਟੱਫ ਦੇ ਉੱਪਰ ਵੀ ਤੁਸੀਂ ਸੂਟ ਜਿਹੜਾ ਤਿਆਰ ਕਰਵਾ ਸਕਦੇ ਹੋ।